ਆਦੇ ਵਿੱਚ ਸੜਿਆ ਫੜ ਗਈ ਨਾਲ ਤਕਦੀਰ ਪੰਜਾਬੀਆਂ ਦੀ ਮਾਲੀ ਛੱਡ ਕੇ ਤੁਰ ਗਿਆ ਬਾਗ ਸੁਨਾਂ ਖੋਸ ਗਈ ਗੁਲਜ਼ਾਰ ਪੰਜਾਬੀਆਂ ਦੀ ਵਾਲੀ ਪੰਜਾਂ ਦਰਿਆਵਾਂ ਦੇ ਜਾਨ ਮਗਰੋਂ ਲਈ ਕਿਸੇ ਨਾ ਸਾਰ ਪੰਜਾਬੀਆਂ ਦੀ ਹੋ ਰਹੇਗੀ ਲਟਕਦੀ ਕਿਲੇ ਪੰਜਾਬੀਆਂ ਦੀ ਸਿਰ ਤੋਂ ਤਾਜ ਦਲੀਪ ਦਿਉ ਨਹੀਂ ਲੱਥਾ ਲੱਥ ਗਈ ਦਸਤਾਰ ਪੰਜਾਬੀਆਂ ਦੀ ਫਿਰਤੀਕ ਬਣਾਈ ਸੀ ਜੋ ਨਲੂਏ ਖੋਸ ਗਈ ਜਗੀਰ ਪੰਜਾਬੀਆਂ ਦੀ ਕੱਲਾ ਸ਼ੇਰ ਨਹੀਂ ਤਖਾ ਫੜਿਆ ਫੜ ਗਈ ਨਾਲ ਤਕਦੀਰ ਪੰਜਾਬੀਆਂ ਦੀ ਓ ਸਾਕੀ ਛੱਡ ਕੇ ਤੁਰ ਗਿਆ ਮੈਂ ਫਲਾ ਨੂੰ ਉਤਰ ਗਿਆ ਸਰੂਰ ਪੰਜਾਬੀਆਂ ਦਾ ਝਖੜ ਝੁਲਿਆ ਰੁੱਖਾਂ ਦੇ ਟਾਹਣ ਕੜ ਕੇ ਕੱਚਾ ਝੜ ਗਿਆ ਬੂਰ ਪੰਜਾਬੀਆਂ ਦਾ ਓ ਜਥੇਦਾਰ ਬਾਜੂ ਸਭ ਕੁਝ ਜਿੱਤ ਕੇ ਵੀ ਪੰਜਾਬੀਆਂ ਦਾ ਪੜਿਆ ਨੂਰ ਪੰਜਾਬ ਦੇ ਮੁਖੜੇ ਤੋਂ ਖੁਸਾ ਜਦੋਂ ਕੋਹੇ ਨੂਰ ਪੰਜਾਬੀਆਂ ਦਾ ਧੋਰੇ ਜਰੀਦੇ ਰਹੇ ਨਾ ਪਿੰਡਿਆਂ ਤੇ ਰਹਗੀ ਲੱਖ ਤੇ ਨੀਰੇ ਪੰਜਾਬੀਆਂ ਕੱਲਾ ਸ਼ੇਰ ਨਹੀਂ ਛਾ ਦੇ ਵਿੱਚ ਸੜਿਆ ਫੜ ਗਈ ਨਾਲ ਤਕਦੀਰ ਪੰਜਾਬੀਆਂ ਦੀ ਪਈਆਂ ਗੁੰਝੜਾ ਕਿਸੇ ਤੋਂ ਖੁੱਲੀਆਂ ਨਾ ਆਉਦੀ ਕਿਸ ਤਰ੍ਹਾਂ ਤਾਣੀ ਪੰਜਾਬੀਆਂ ਦੀ ਪਾਤ ਜਾਣਗੇ ਕਾਲ ਦੇ ਪੱਥਰਾਂ ਦੇ ਸੁਣ ਕੇ ਦਰਦ ਕਹਾਣੀ ਪੰਜਾਬੀਆਂ ਦੀ ਉਹ ਪਤਾ ਨਹੀਂ ਸੀ ਹੋਣੀ ਕਮਮੂਰੇ ਕੋਈ ਪੇਸ਼ ਨਹੀਂ ਜਾਣੀ ਪੰਜਾਬੀਆਂ ਦੀ ਮੋਏ ਹੋਏ ਵੀ ਸ਼ੇਰ ਦੀ ਮੜੀ ਉੱਤੇ ਆ ਸਕੀ ਨਾ ਰਾਣੀ ਪੰਜਾਬੀਆਂ ਦੀ ਫਿਰ ਜਾਗੇ ਭਾਗ ਬਦੇਸ਼ੀਆਂ ਬੰਦਿਆਂ ਦੇ ਕਿਸਮਤ ਬਣੀ ਫਕੀਰ ਪੰਜਾਬੀਆਂ ਦੀ ਸੜਿਆ ਫੜ ਗਈ ਨਾਲ ਤਕਦੀਰ ਪੰਜਾਬੀਆਂ ਦੀ